ਸਰ, ਸਾਨੂੰ ਦੱਸੋ ਵੀ ਤੁਹਾਨੂੰ ਰੋਟੀ ਬੈਂਕ ਦਾ ਜਿਹੜਾ ਆਈਡੀਆ ਕਿੱਥੋਂ ਦੀ ਆਇਆ ਜੀ?
ਇਹ ਆਈਡੀਆ, ਇਹ ਸੰਸਕਾਰ ਹੁੰਦੇ ਆ, ਠੀਕ ਹੈ, ਉਹੀ ਮੇਰੇ ਅੰਦਰ ਜਿਹੜੇ ਜਾਗੇ ਆ ਅੱਜ। ਤੇ ਇਹ ਸੰਸਥਾ ਮੈਂ 2 ਸਾਲ ਤੋਂ ਚਲਾ ਰਿਹਾ, ਠੀਕ ਹੈ। ਇੱਕ ਬੰਦੇ ਤੋਂ ਸਟਾਰਟ ਕੀਤੀ ਸੀ ਮੈਂ ਇਕੱਲੇ ਤੋਂ।
ਹਾਂਜੀ।
ਅੱਜ ਮੇਰੇ ਨਾਲ 300 ਬੰਦਾ ਮੇਰੇ ਨਾਲ ਜੁੜਿਆ ਹੋਇਆ ਹੈ। ਤੇ ਅਸੀਂ ਕੀ ਕਰਦੇ ਹਾਂ, ਪਹਿਲਾਂ ਫਰਾਈਡੇ ਨੂੰ ਸ਼ਾਮ ਨੂੰ ਇੱਕ ਦੋ ਪੋਚ ਦਿੰਦੇ ਹਾਂ। ਇੱਕ ਪੋਚ ਦੇ ਅੰਦਰ ਛੋਟਾ ਪੋਚ ਹੁੰਦਾ ਜਿਹਦੇ 'ਚ ਸਬਜ਼ੀ ਦਿੰਦੇ ਆ ਤੇ ਚਾਰ ਫੁਲਕੇ। ਇਸ ਹਰ ਬੰਦਾ ਆਪਣੇ ਆਪਣੇ ਘਰੋਂ 'ਚ ਸਾਨੂੰ ਦਿੰਦਾ। ਅਸੀਂ ਸਾਡੇ ਛੋਟੇ ਮੈਂਬਰ ਵੀ ਆ ਸਾਡੀ ਟੀਮ ਦੇ, ਜਿਹੜੇ ਕਿ ਸ਼ੁੱਕਰਵਾਰ ਸ਼ਾਮ ਨੂੰ ਇਹ ਡਿਲੀਵਰ ਕਰਦੇ ਆ ਸਾਰੇ ਪੋਚ, ਤੇ ਸ਼ਨੀਵਾਰ ਸਵੇਰੇ ਮੈਂ ਤੇ ਮੇਰੀ ਹੋਰ ਟੀਮ ਸਾਰੇ ਅਸੀਂ ਇਹ ਇਕੱਠੇ ਕਰਦੇ ਹਾਂ। ਇਕੱਠੇ ਕਰਕੇ ਫਿਰ ਅਸੀਂ ਚੋਪੜ ਪੱਟੀ 'ਚ ਅਸੀਂ ਇਹ ਸਾਰੇ ਡਿਲੀਵਰ ਕਰਦੇ ਹਾਂ।
ਤੇ ਸਰ, ਜਦੋਂ ਸ਼ੁਰੂ ਕੀਤਾ ਸੀਗਾ ਤਦੋਂ ਸੀਗਾ ਇੰਨਾ ਆਈਡੀਆ ਵੀ ਕਿ ਜਿਹੜੀ 300 ਬੰਦਿਆਂ ਦੀ ਟੀਮ ਜਿਹੜੀ ਨਾਲ ਜੁੜ ਜਾਏਗੀ? ਕਿਉਂਕਿ ਜਦੋਂ ਬੰਦਾ ਸ਼ੁਰੂ ਕਰਦਾ ਨਾ, ਉਦੋਂ ਇਕੱਲਾ ਹੀ ਹੁੰਦਾ।
ਹਾਂ, ਨਹੀਂ, ਇਹ ਆਈਡੀਆ ਤਾਂ ਮੈਨੂੰ ਹੈ ਸੀ ਕਿ ਅਸੀਂ ਜੋ ਕੰਮ ਭਲੇ ਦਾ ਕੰਮ ਕਰਾਂਗੇ, ਉਹਦੇ ਨਾਲ ਜੁੜੇਗੇ ਹੀ ਜੁੜੇਗੇ ਸਾਡੇ ਨਾਲ। ਇਸ ਕਰਕੇ ਸਾਡੇ ਨਾਲ ਕਾਫਲਾ ਵੱਧਦਾ ਜਾ ਰਿਹਾ ਦਿਨੋਂ ਦਿਨ। ਜਿਹੜੇ ਬੰਦੇ ਨੂੰ ਪਤਾ ਚੱਲਦਾ, ਉਹ ਮੇਰੇ ਨਾਲ ਜ਼ਰੂਰ ਜੁੜਦਾ, ਚਾਹੇ ਇੱਥੇ ਦਾ ਹੋਏ, ਲੋਕਲ ਹੋਏ। ਮੈਨੂੰ ਮਲੇਰਕੋਟਲੇ ਦੂਰ, ਰਾੜਾ ਸਾਹਿਬ, ਇੱਧਰੋਂ ਵੀ ਆਉਂਦੇ ਆ ਲੋਕਾਂ ਦੇ ਫੋਨ ਕਿ ਅਸੀਂ ਵੀ ਤੁਹਾਡੇ ਨਾਲ ਜੁੜਨਾ ਚਾਹੁੰਦੇ ਹੋ, ਕਿ ਤੁਸੀਂ ਜਿਹੜੀ ਇੱਕ ਦਿਨ ਦੀ ਸੇਵਾ ਦਿੰਦੇ ਹੋ, ਕਿ ਸਾਡੇ ਨਾਲ ਰਲ ਕੇ ਹੋਰ 2 ਦਿਨ ਦੀ ਇਹ ਸੇਵਾ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਪੈਸਿਆਂ ਵਾਲੀ ਬੈਂਕ ਤਾਂ ਤੁਸੀਂ ਬਹੁਤ ਸੁਣੀ ਹੋਏਗੀ। ਅੱਜ ਤੁਹਾਨੂੰ ਮੈਂ ਇੱਕ ਐਸੀ ਬੈਂਕ ਨਾਲ ਮਿਲਾਉਂਗਾ ਜਿਹੜੀ ਕਿ ਸੇਵਾ ਕਰਦੀ ਹੈ, ਲੈਂਦੀ ਕੁਛ ਨਹੀਂ ਬਲਕਿ ਸੇਵਾ ਹੀ ਕਰਦੀ ਹੈ, ਤੇ ਉਸ ਬੈਂਕ ਦਾ ਨਾਮ ਹੈਗਾ ਰੋਟੀ ਬੈਂਕ। ਤਾਂ ਅੱਜ ਸਾਡੇ ਨਾਲ ਮੌਜੂਦ ਨੇ ਅਸ਼ਵਨੀ ਸ਼ਰਮਾ ਜੀ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿੰਨਾ ਟਾਈਮ ਹੋ ਗਿਆ ਸ਼ੁਰੂ ਕੀਤਿਆਂ ਨੂੰ ਤੇ ਆਈਡੀਆ ਕਿੱਥੋਂ ਆਇਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਸਾਨੂੰ ਦੱਸੋ ਵੀ ਤੁਹਾਨੂੰ ਰੋਟੀ ਬੈਂਕ ਦਾ ਜਿਹੜਾ ਆਈਡੀਆ ਕਿੱਥੋਂ ਦੀ ਆਇਆ ਜੀ?
ਇਹ ਆਈਡੀਆ, ਇਹ ਸੰਸਕਾਰ ਹੁੰਦੇ ਆ, ਠੀਕ ਹੈ, ਉਹੀ ਮੇਰੇ ਅੰਦਰ ਜਿਹੜੇ ਜਾਗੇ ਆ ਅੱਜ। ਤੇ ਇਹ ਸੰਸਥਾ ਮੈਂ 2 ਸਾਲ ਤੋਂ ਚਲਾ ਰਿਹਾ, ਠੀਕ ਹੈ। ਇੱਕ ਬੰਦੇ ਤੋਂ ਸਟਾਰਟ ਕੀਤੀ ਸੀ ਮੈਂ ਇਕੱਲੇ ਤੋਂ।
ਹਾਂਜੀ।
ਅੱਜ ਮੇਰੇ ਨਾਲ 300 ਬੰਦਾ ਮੇਰੇ ਨਾਲ ਜੁੜਿਆ ਹੋਇਆ ਹੈ, ਜਿਹੜਾ ਮੈਨੂੰ ਰੋਟੀ ਦਿੰਦਾ। ਤੇ ਅਸੀਂ ਕੀ ਕਰਦੇ ਹਾਂ, ਪਹਿਲਾਂ ਫਰਾਈਡੇ ਨੂੰ ਸ਼ਾਮ ਨੂੰ ਇੱਕ ਦੋ ਪੋਚ ਦਿੰਦੇ ਹਾਂ। ਇੱਕ ਪੋਚ ਦੇ ਅੰਦਰ ਛੋਟਾ ਪੋਚ ਹੁੰਦਾ ਜਿਹਦੇ 'ਚ ਸਬਜ਼ੀ ਦਿੰਦੇ ਆ ਤੇ ਚਾਰ ਫੁਲਕੇ। ਇਸ ਹਰ ਬੰਦਾ ਆਪਣੇ ਆਪਣੇ ਘਰੋਂ 'ਚ ਸਾਨੂੰ ਦਿੰਦਾ। ਅਸੀਂ ਸਾਡੇ ਛੋਟੇ ਮੈਂਬਰ ਵੀ ਆ ਸਾਡੀ ਟੀਮ ਦੇ, ਜਿਹੜੇ ਕਿ ਸ਼ੁੱਕਰਵਾਰ ਸ਼ਾਮ ਨੂੰ ਇਹ ਡਿਲੀਵਰ ਕਰਦੇ ਆ ਸਾਰੇ ਪੋਚ, ਤੇ ਸ਼ਨੀਵਾਰ ਸਵੇਰੇ ਮੈਂ ਤੇ ਮੇਰੀ ਹੋਰ ਟੀਮ ਸਾਰੇ ਅਸੀਂ ਇਹ ਇਕੱਠੇ ਕਰਦੇ ਹਾਂ। ਇਕੱਠੇ ਕਰਕੇ ਫਿਰ ਅਸੀਂ ਚੋਪੜ ਪੱਟੀ 'ਚ ਅਸੀਂ ਇਹ ਸਾਰੇ ਡਿਲੀਵਰ ਕਰਦੇ ਹਾਂ।
ਤੇ ਸਰ, ਜਦੋਂ ਸ਼ੁਰੂ ਕੀਤਾ ਸੀਗਾ ਤਦੋਂ ਸੀਗਾ ਇੰਨਾ ਆਈਡੀਆ ਵੀ ਕਿ ਜਿਹੜੀ 300 ਬੰਦਿਆਂ ਦੀ ਟੀਮ ਜਿਹੜੀ ਨਾਲ ਜੁੜ ਜਾਏਗੀ? ਕਿਉਂਕਿ ਜਦੋਂ ਬੰਦਾ ਸ਼ੁਰੂ ਕਰਦਾ ਨਾ, ਉਦੋਂ ਇਕੱਲਾ ਹੀ ਹੁੰਦਾ।
ਨਹੀਂ, ਇਹ ਆਈਡੀਆ ਤਾਂ ਮੈਨੂੰ ਹੈ ਸੀ ਕਿ ਅਸੀਂ ਜੋ ਕੰਮ ਭਲੇ ਦਾ ਕੰਮ ਕਰਾਂਗੇ, ਉਹਦੇ ਨਾਲ ਜੁੜੇਗੇ ਹੀ ਜੁੜੇਗੇ ਸਾਡੇ ਨਾਲ। ਇਸ ਕਰਕੇ ਸਾਡੇ ਨਾਲ ਕਾਫਲਾ ਵੱਧਦਾ ਜਾ ਰਿਹਾ ਦਿਨੋਂ ਦਿਨ। ਜਿਹੜੇ ਬੰਦੇ ਨੂੰ ਪਤਾ ਚੱਲਦਾ, ਉਹ ਮੇਰੇ ਨਾਲ ਜ਼ਰੂਰ ਜੁੜਦਾ, ਚਾਹੇ ਇੱਥੇ ਦਾ ਹੋਏ, ਲੋਕਲ ਹੋਏ। ਮੈਨੂੰ ਮਲੇਰਕੋਟਲੇ ਦੂਰ, ਰਾੜਾ ਸਾਹਿਬ, ਇੱਧਰੋਂ ਵੀ ਆਉਂਦੇ ਆ ਲੋਕਾਂ ਦੇ ਫੋਨ ਕਿ ਅਸੀਂ ਵੀ ਤੁਹਾਡੇ ਨਾਲ ਜੁੜਨਾ ਚਾਹੁੰਦੇ ਹੋ, ਕਿ ਤੁਸੀਂ ਜਿਹੜੀ ਇੱਕ ਦਿਨ ਦੀ ਸੇਵਾ ਦਿੰਦੇ ਹੋ, ਕਿ ਸਾਡੇ ਨਾਲ ਰਲ ਕੇ ਹੋਰ 2 ਦਿਨ ਦੀ ਇਹ ਸੇਵਾ ਕਰੋ। ਇਹਦੇ ਨਾਲ ਕਹਿੰਦੇ ਤੁਸੀਂ ਛੋਟਾ ਇੱਕ ਐਸਾ ਪ੍ਰੋਜੈਕਟ ਲੈ ਕੇ ਆਓ ਜਿਹੜਾ ਜਿਵੇਂ 5 ਰੁਪਏ ਥਾਲੀ ਵਾਲਾ, ਉਹ ਵੀ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ। ਜਿਵੇਂ ਇਹ ਆ ਫ੍ਰੀ ਚੱਲ ਰਿਹਾ, ਕਹਿੰਦਾ ਉਹ ਵੀ ਸ਼ੁਰੂ ਕਰੋ ਤੇ ਅਸੀਂ ਹੈਲਪ ਕਰਾਂਗੇ।
ਸਰ, ਸੇਵਾ ਕਰਦੇ ਹੋ ਜਦੋਂ ਮੀਨਸ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਆਪ ਆਪਣੀ ਹੱਥੀਂ ਖਾਣਾ ਦਿੰਦੇ ਹੋ, ਹੈਨਾ, ਤੇ ਜਦੋਂ ਉਹਨਾਂ ਦੀ ਦੁਆਵਾਂ ਮਿਲਦੀਆਂ ਨੇ ਤੇ ਕਿੱਦਾਂ ਦਾ ਲੱਗਦਾ?
ਬਹੁਤ ਦਿਲ ਨੂੰ ਤਸੱਲੀ ਹੁੰਦੀ ਹੈ ਕਿ ਬਹੁਤ ਵਧੀਆ ਨੇਕ ਕੰਮ ਕਰ ਰਹੇ ਹਾਂ, ਜਿਹੜਾ ਕਿ ਮੈਂ ਕਦੇ ਕੀਤਾ ਵੀ ਨਹੀਂ ਸੀ ਉਹ ਕੰਮ ਕਰ।
ਤੇ ਆਪਣੇ ਫਿਊਚਰ ਪਲਾਨਸ ਕੀ ਨੇ ਕਿ ਹੁਣ ਇਹਨੂੰ ਅੱਗੇ ਸੰਸਥਾ ਕਿੱਦਾਂ ਚੱਲੇਗੀ, ਹੈਨਾ, ਤੇ ਫਿਊਚਰ ਮੀਨਸ ਅੱਗੇ ਦੇ ਕੀ ਪਲਾਨ ਨੇ?
ਅਸੀਂ ਅੱਗੇ ਹੋਰ ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਜਿਹੜੇ ਮੈਂ ਤੁਹਾਨੂੰ ਦੱਸਿਆ 5 ਰੁਪਏ ਵਾਲੀ ਰੋਟੀ, ਉਹ ਵੀ ਲੈ ਕੇ ਆ ਰਹੇ ਹਾਂ। ਹੋਰ ਅਸੀਂ ਜਿਵੇਂ ਆਪਾਂ ਵੱਡੇ ਤਾਂ ਕੰਮ ਕਰਦੇ ਹੀ ਸੀ, ਹੁਣ ਜੂਨੀਅਰ ਟੀਮ ਵੀ ਲਾਈ ਹੈ। ਜੂਨੀਅਰ ਟੀਮ ਹੈ, ਲੇਡੀਜ਼ ਹੈ, ਉਹ ਵੀ ਮੇਰੇ ਨਾਲ ਕੰਮ ਕਰਦੀਆਂ, ਜਿਹੜੇ ਪਾਊਚ ਵੰਡਦੇ ਆ।
ਬੇਟਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੁੜਿਆ ਨੂੰ ਜੀ?
मेरे को 2 साल हो गए।
ਅੱਛਾ, ਜਬ ਸੇ ਸਟਾਰਟ ਹੋਈ ਤਦੋਂ ਤੋਂ ਨਾਲ ਹੀ ਹੋਣਾ ਇਹਦੇ?
हाँ जी।
ਤੇ ਕਿੱਦਾਂ ਦਾ ਲੱਗਦਾ ਜਦੋਂ ਸੇਵਾ ਕਰਦੇ ਹੋ?
बहुत अच्छा लगता है, बेस्ट बेस्ट लगता है, क्योंकि जो हम दूसरों को देते हैं वो हमको माता रानी जल्दी देती है।
ਅੱਛਾ ਜੀ।
पुण्य मिलता है इससे।
ਕੀ ਬਾਤ। ਤਾਂ ਤੁਸੀਂ ਦੇਖ ਸਕਦੇ ਹੋ ਵੀ ਛੋਟੇ ਬੱਚੇ ਦੇ ਕਿੰਨਾ ਵਧੀਆ ਜਜ਼ਬਾ ਹੈਗਾ। ਸਤਿ ਸ਼੍ਰੀ ਅਕਾਲ ਸਰ। ਸਰ, ਤੁਹਾਨੂੰ ਇਹਦੇ ਨਾਲ ਜੁੜੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਹੋਇਆ 2 ਸਾਲ।
2 ਸਾਲ ਹੋ ਗਏ।
ਹਾਂਜੀ।
ਜਦੋਂ ਸੇਵਾ ਕਰਦੇ ਹੋ ਕਿੱਦਾਂ ਦਾ ਲੱਗਦਾ ਜੀ?
ਠੀਕ ਆ।
ਵਧੀਆ ਲੱਗਦਾ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਨੂੰ ਇਸ ਸੰਸਥਾ ਨਾਲ ਜੁੜਨ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਤਕਰੀਬਨ 1.75 ਸਾਲ ਹੋ ਗਿਆ ਜੀ। ਇਹ ਅਸ਼ਵਨੀ ਕੁਮਾਰ ਸ਼ਰਮਾ ਨੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਤੇ ਬਹੁਤ ਸਾਨੂੰ ਅੱਛਾ ਲੱਗਿਆ। ਸਾਡੇ ਮਹੱਲੇ ਦੇ ਵਿੱਚੋਂ ਭਾਈ ਹਿੰਮਤ ਸਿੰਘ ਨਗਰ ਚੋਂ, ਪ੍ਰੀਤ ਨਗਰ ਚੋਂ, ਨਿਰਮਲ ਨਗਰ, ਜਗਦੀਸ਼ ਨਗਰ ਚੋਂ, ਹੋਰ ਸਟਾਰ ਕਲੋਨੀ ਦੇ ਵਿੱਚੋਂ ਕੋਈ 300 ਘਰ ਸਾਡੇ ਨਾਲ ਬੀਬੀਆਂ ਜੁੜੀਆਂ ਹੋਈਆਂ ਨੇ, ਜਿਹੜੀਆਂ ਦੋ ਦੋ ਰੋਟੀਆਂ, ਤਿੰਨ ਤਿੰਨ ਰੋਟੀਆਂ ਪਾ ਕੇ ਲਿਫਾਫੇ ਦਿੰਦੀ ਆ। ਫਿਰ ਅਸ਼ਵਨੀ ਦਾ ਬੱਚੇ ਭਾਈ ਆਪਣੇ ਪਲਟਾ ਜੀ ਸਾਰੇ ਰਲ ਕੇ ਇਕੱਠੇ ਕਰਕੇ ਲਿਆਉਂਦੇ ਆ। ਫਿਰ 11 ਕੁ ਵਜੇ ਨਾਲ ਸਵੇਰੇ ਅਸੀਂ ਇੱਥੇ ਵੰਡ ਕੇ ਜਾਂਦੇ ਆ ਔਰ ਮਨ ਨੂੰ ਬੜੀ ਸ਼ਾਂਤੀ ਮਿਲਦੀ। ਚਲੋ ਜਿੰਨੀ ਕੁ ਸਾਡੇ ਕੋਲ ਸੇਵਾ ਹੁੰਦੀ ਆ, ਉਨੀ ਕੁ ਅਸੀਂ ਧਾਰਮਿਕ ਸੇਵਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਤੁਹਾਨੂੰ ਵੀ ਸੇਵਾ ਕਰੇ ਕਿੱਦਾਂ ਦਾ ਲੱਗਦਾ ਜੀ?
ਬਹੁਤ ਵਧੀਆ ਲੱਗਦਾ ਜੀ। ਚਲੋ ਅਸੀਂ ਤਾਂ ਇੱਕ ਨਿਸ਼ਕਾਮ ਸੇਵਾ ਕਰ ਰਹੇ ਹਾਂ। ਇਹ ਤਾਂ ਲੰਗਰ ਤਾਂ ਸਾਡੇ ਗੁਰੂਆਂ ਪੀਰਾਂ ਨੇ ਚਲਾਇਆ ਹੋਇਆ, ਜਿਹੜਾ ਹਾਲੇ ਤੱਕ ਖਤਮ ਨਹੀਂ ਹੋਇਆ, ਉਹ ਚੱਲੀ ਜਾ ਰਿਹਾ। ਜੋ ਗੁਰੂ ਨਾਨਕ ਸਾਹਿਬ ਨੇ 20 ਰੁਪਏ ਦਾ ਲੰਗਰ ਚਲਾਇਆ ਸੀ 20 ਰੁਪਏ ਦੇ ਵਿੱਚ, ਉਹ ਹੁਣ ਤੱਕ ਚੱਲੀ ਜਾ ਰਿਹਾ। ਅਸੀਂ ਘਰ ਘਰ ਚੋਂ ਪਹਿਲਾਂ ਸ਼ੁੱਕਰਵਾਰ ਨੂੰ ਪਾਊਚ ਦਿੰਦੇ ਹਾਂ, ਫਿਰ ਸੈਟਰਡੇ ਨੂੰ ਘਰ ਘਰ ਚੋਂ ਇੱਕ ਲਿਫਾਫੇ ਚਾਰ ਰੋਟੀਆਂ, ਸਬਜ਼ੀ, ਉਹ ਸਾਰੀ ਇਕੱਠੀ ਕਰਕੇ ਅਸੀਂ ਇੱਦਾਂ ਸਾਰੀ ਟੀਮ ਮਿਲ ਕੇ ਅਸੀਂ ਇੱਦਾਂ ਬੱਚਿਆਂ 'ਚ ਆ ਕੇ, ਇੱਥੇ ਗਰੀਬ ਬੱਚਿਆਂ 'ਚ ਆ ਕੇ ਵੰਡਦੇ ਹਾਂ।
ਸਤਿ ਸ਼੍ਰੀ ਅਕਾਲ।
ਨਮਸਕਾਰ।
ਸਰ, ਤੁਹਾਨੂੰ ਵੀ ਸੇਵਾ ਕਰਕੇ ਕਿੱਦਾਂ ਲੱਗਦਾ ਜਦੋਂ ਤੁਸੀਂ ਗਰੀਬ ਬੱਚਿਆਂ ਨੂੰ ਆਪਣੇ ਹੱਥੀਂ ਯਾਨੀ ਕਿ ਰੋਟੀ ਮਿਸ ਦਿੰਦੇ ਹੋ, ਹਨਾ, ਤੇ ਕਿੱਦਾਂ ਦਾ ਲੱਗਦਾ ਜੀ?
ਦੇਖੋ ਜੀ, ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਬੱਚਿਆਂ ਦੀਆਂ ਦੁਆਵਾਂ, ਹਰ ਇੱਕ ਬੱਚੇ ਦੀ ਦੁਆ ਸਾਨੂੰ ਮਿਲਦੀ ਹੈ ਔਰ ਪਰਮਾਤਮਾ ਇਹਦੇ ਵਿੱਚ ਖੁਸ਼ ਹੁੰਦਾ। ਸਾਨੂੰ ਇਹੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਡੇ ਨਾਲ ਹਿੱਸਾ ਪਾਓ ਔਰ ਆਪਾਂ ਇਸ ਸੰਸਥਾ ਨੂੰ ਹੋਰ ਡਿਵੈਲਪ ਕਰੀਏ ਤੇ ਜਿਹੜੀ ਅੱਜ 300 ਹੈ, ਇਹ ਸਾਡੇ ਕੋਲੇ 3000 ਹੋਣੀ ਚਾਹੀਦੀ ਹੈ। ਸਾਨੂੰ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹੀ ਸੰਗਤ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਜਿਹੜੇ ਵੱਧ ਚੜ੍ਹ ਕੇ ਹਿੱਸਾ ਦਿਓ ਤੇ ਅਸੀਂ ਇਸ ਸੰਸਥਾ ਨੂੰ ਹੋਰ ਅੱਗੇ ਵਧਾ ਸਕੀਏ।
ਤਾਂ ਇਹ ਸੀ ਕੁਝ ਗੱਲਾਂ ਬਾਤਾਂ ਇਸ ਸੰਸਥਾ ਬਾਰੇ। ਤੁਹਾਨੂੰ ਮੈਂ ਲੋਕੇਸ਼ਨ ਦੱਸ ਦਿੰਦਾ ਵੀ ਇਹ ਲੋਕੇਸ਼ਨ ਕਿੱਥੇ। ਸਰ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਵੀ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ ਤੇ ਆਪਣਾ ਨੰਬਰ ਵੀ ਦੱਸ ਦਿਓ।
ਲੋਕੇਸ਼ਨ ਹੈ ਦੁਗਰੀ 'ਚ ਭਾਈ ਹਿੰਮਤ ਸਿੰਘ ਨਗਰ, ਗਲੀ ਨੰਬਰ 6। ਮੇਰਾ ਫੋਨ ਨੰਬਰ ਹੈ 9878220807, ਅਸ਼ਵਨੀ ਸ਼ਰਮਾ।
ਤਾਂ ਤੁਸੀਂ ਆਪ ਹੀ ਦੇਖ ਲਿਆ ਵੀ ਕਿੱਦਾਂ ਜਿਹੜੀ ਸੰਸਥਾ ਸ਼ੁਰੂ ਹੋਈ ਹੈ ਤੇ ਇੱਕ ਬੰਦੇ ਤੋਂ ਲੈ ਕੇ ਅੱਜ 300 ਜਾਣੇ ਹੋ ਚੁੱਕੇ ਤੇ ਉਮੀਦ ਕਰਦੇ 300 ਤੋਂ 3000 ਵੀ ਹੋਵੇ। ਤਾਂ ਜੇਕਰ ਤੁਸੀਂ ਵੀ ਸੰਸਥਾ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਉਹਨਾਂ ਨਾਲ ਕੰਟੈਕਟ ਸ਼ੇਅਰ ਕਰ ਦਿੱਤਾ ਤੇ ਇਦਾਂ ਦੀਆਂ ਹੋਰ ਜਿਹੜੀਆਂ ਕਿ ਦਿਲਚਸਪ ਜਿਹੜੀਆਂ ਸਟੋਰੀਆਂ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Gurpreet ਦੇ ਨਾਲ ਮੈਂ ਅੰਬਰਵੀਰ, the city headlines, Ludhiana. Thank you.